ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਲੁਧਿਆਣੇ ਦੇ ਵਾਰਡ ਨੰਬਰ ਸਤਵੰਜਾ ਦੇ ਵਿੱਚ ਆਏ ਹਾਂ, ਅ, ਜਿੱਥੇ ਬੀਜੇਪੀ ਦੇ ਜੋ ਉਮੀਦਵਾਰ ਨੇ ਇੱਥੇ ਅ, ਵਾਰਡ ਨੰਬਰ ਸਤਵੰਜਾ ਤੋਂ ਰੀਤੂ ਜੈਨ, ਉਹ ਇੱਥੇ ਆਪਣਾ ਚੋਣ ਪ੍ਰਚਾਰ ਡੋਰ ਟੂ ਡੋਰ ਕਰ ਰਹੇ ਨੇ। ਗੱਲ ਉਹੀ ਕਰਾਂਗੇ ਕਿ ਹੁਣ ਲੇਡੀਜ਼ ਜਿਹੜੀਆਂ ਨੇ, ਉਹ ਕਹਾਵਤ ਹੁਣ ਖਤਮ ਹੋ ਚੁੱਕੀ ਹੈ ਕਿ ਚੁੱਲ੍ਹੇ ਚੌਂਕੇ ਤੱਕ ਜਾਂ ਆਪਣੇ ਘਰ ਦੀ ਚਾਰ ਦੀਵਾਰੀ ਤੱਕ ਹੀ ਸੀਮਿਤ ਹੁੰਦੇ ਨੇ। ਅੱਜ ਉਹ ਲੇਡੀਜ਼ ਕਿੰਨੇ ਜੋਸ਼ ਨਾਲ ਔਰ ਕਿੰਨੀ ਤਾਕਤ ਦੇ ਨਾਲ ਜੋ ਗੱਲਬਾਤ ਕਰਦੇ ਸੀ ਵੂਮਨ ਐਮਪਾਵਰਮੈਂਟ ਦੀ, ਉਹ ਤੁਹਾਨੂੰ ਇੱਥੇ ਪੂਰੀ ਤਰ੍ਹਾਂ ਨਜ਼ਰ ਆਂਦੀ ਹੋਏਗੀ। ਅਸੀਂ ਗੱਲਬਾਤ ਕਰਾਂਗੇ ਇੱਥੇ ਜੋ ਉਮੀਦਵਾਰ ਨੇ ਬੀਜੇਪੀ ਤੋਂ ਅ, ਰੀਤੂ ਜੈਨ ਜੀ। ਨਮਸਕਾਰ ਜੀ।
ਨਮਸਕਾਰ ਜੀ।
ਅ, ਰੀਤੂ ਜੈਨ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ candidate ਜਿਹੜੇ ਆ ਲੈ ਲਏ।
Thank ਧੰਨਵਾਦ।
ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਡੋਰ ਟੂ ਡੋਰ ਕੈਂਪੇਨਿੰਗ ਕਰ ਰਹੇ ਹੋ, ਕਿਹੜੇ ਮੁੱਦੇ ਨੂੰ ਲੈ ਕੇ ਜਾ ਰਹੇ ਹੋ?
ਹਾਂਜੀ। ਹਾਂਜੀ। ਅਸੀਂ ਲੈ ਕੇ ਜਾਂਦੇ, ਜਿਵੇਂ ਸੜਕਾਂ ਬਹੁਤ ਖਰਾਬ ਹੈ ਸਾਡੇ ਏਰੀਏ 'ਚ ਅਤੇ ਪਾਰਕ ਵਗੈਰਾ ਦੀ ਡਿਵੈਲਪਮੈਂਟ ਲਈ, ਇਹਨਾਂ ਮੁੱਦਿਆਂ ਨੂੰ, ਲਾਈਟਾਂ ਵਗੈਰਾ ਦੀ ਪ੍ਰੋਬਲਮਸ, ਇਹਨਾਂ ਨੂੰ ਲੈ ਕੇ ਅਸੀਂ ਕਰ ਰਹੇ ਹਾਂ ਕਿ ਸਾਡੀ ਸਰਕਾਰ ਆਏ, ਅਸੀਂ ਆਈਏ ਤਾਂ ਅਸੀਂ ਇਹ ਸਾਰੀ ਪ੍ਰੋਬਲਮ ਸੋਲਵ ਕਰੀਏ।
ਜੀ ਜੀ ਜੀ। ਤੁਸੀਂ ਆਪਣੇ ਵਾਰਡ ਦੀ ਜਨਤਾ ਨੂੰ ਮਿਲ ਰਹੇ ਹੋ, ਲੋਕਾਂ ਵੱਲੋਂ ਵੀ ਤੁਹਾਨੂੰ ਕੋਈ ਨਾ ਕੋਈ ਸੁਝਾਅ ਜਾਂ ਪਰੇਸ਼ਾਨੀਆਂ ਜਾਂ ਸਮੱਸਿਆਵਾਂ ਕੁਝ ਦੱਸੀਆਂ ਜਾ ਰਹੀਆਂ ਨੇ?
ਹਾਂਜੀ। ਹਾਂਜੀ ਹਾਂਜੀ ਦੱਸਿਆ ਜਾ ਰਹੀਆਂ ਉਹਨਾਂ ਨੂੰ, ਜਿਵੇਂ ਕਿ ਸੜਕਾਂ ਵਗੈਰਾ ਖਰਾਬ ਹੈ ਤਾਂ ਉਹਨਾਂ ਲਈ ਬੜੀ ਪ੍ਰੋਬਲਮ ਹੋ ਰਹੀ ਹੈ ਉਹਨਾਂ ਨੂੰ, ਕਿ ਉਸ ਬਾਰੇ ਫਿਰ ਅਸੀਂ ਸੋਚ ਰਹੇ ਹਾਂ ਕਿ ਜਲਦੀ ਤੋਂ ਜਲਦੀ ਅਸੀਂ ਜਿੱਤੀਏ ਕਿ ਆਪਣੇ ਏਰੀਏ ਨੂੰ ਡਿਵੈਲਪ ਕਰੀਏ।
ਕੀ ਵਿਜ਼ਨ ਲੈ ਕੇ ਤੁਸੀਂ ਪਬਲਿਕ ਦੇ ਵਿੱਚ ਜਾ ਰਹੇ ਹੋ? ਕਿਹੜੀਆਂ ਕਿਹੜੀਆਂ ਤੁਸੀਂ ਪਲੈਨਿੰਗਸ ਜੀ ਕੀਤੀਆਂ ਹੋਈਆਂ ਜਿਹੜੀਆਂ ਡਿਸਕਸ ਕਰ ਰਹੇ ਹੋ ਕਿ ਮੈਂ ਜਿੱਤਾਂਗੀ, ਜਿੱਤਣ ਤੋਂ ਬਾਅਦ ਆਪਣੇ ਏਰੀਆ ਦਾ ਜਿਹੜਾ ਵਾਰਡ ਦਾ ਵਿਕਾਸ ਹੈ ਉਸ ਕਰਨ ਦੇ ਲਈ ਤੁਸੀਂ ਕੀ ਕੀ ਆਪਣਾ ਵਿਜ਼ਨ ਤਿਆਰ ਕੀਤਾ?
ਅਸੀਂ ਆਪਣੇ ਏਰੀਆ ਨੂੰ ਮਤਲਬ ਇੱਕ ਸੁੰਦਰ ਵਾਰਡ ਬਣਾਉਣਾ ਚਾਹੁੰਦੇ ਹਾਂ ਕਿ ਆਪਣੇ ਏਰੀਆ 'ਚ ਸਾਰੀ ਡਿਵੈਲਪਮੈਂਟ ਹੋਵੇ, ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਆਵੇ, ਨਾ ਕੋਈ ਪਾਣੀ ਦੀ, ਨਾ ਬਿਜਲੀ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ।
ਬੀਇੰਗ ਏ ਲੇਡੀ, ਤੁਸੀਂ ਅੱਜ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਅੱਜ ਇੱਕ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਆਏ ਹੋ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ ਹਾਂਜੀ।
ਕੋਈ ਡਰ ਜਾਂ ਖੌਫ ਕਿ ਮੇਰੇ ਸਾਹਮਣੇ ਹੋਰ ਵੀ ਪੁਰਾਣੇ ਪੋਲੀਟੀਸ਼ੀਅਨ ਜਾਂ ਪੋਲੀਟੀਕਲ ਲੀਡਰ ਪੁਰਾਣੇ ਖੜੇ ਨੇ, ਮੈਂ ਉਹਨਾਂ ਦਾ ਮੁਕਾਬਲਾ ਕਰਨ ਲੱਗੀ ਹਾਂ, ਕੁਝ ਮਨ 'ਚ ਹੈਜ਼ੀਟੇਸ਼ਨ, ਝਿਜਕ, ਡਰ, ਕੁਝ ਇਦਾਂ ਦਾ ਫੀਲ ਹੋ ਰਿਹਾ?
ਨਹੀਂ, ਕੋਈ ਵੀ ਨਹੀਂ ਹੋ ਰਿਹਾ।
ਪੂਰੀ ਸ਼ਕਤੀ, ਪੂਰੀ ਜੋਸ਼ ਜੋਸ਼ ਆਈ ਹੈ ਪੂਰਾ?
ਪੂਰੀ ਸ਼ਕਤੀ, ਪੂਰੇ ਜੋਸ਼ ਨਾਲ ਹੈ ਜੀ, ਪੂਰੀ ਜੋਸ਼ ਨਾਲ ਆ ਰਹੇ ਹਾਂ ਕਿ ਅਸੀਂ ਆਪਣੇ ਆਪ ਨੂੰ ਕਾ- ਅਸੀਂ ਆਪਣੀ ਬੀਜੇਪੀ ਸਰਕਾਰ ਨੂੰ ਕਾਮਯਾਬ ਕਰਕੇ ਏਰੀਆ ਨੂੰ ਡਿਵੈਲਪ ਕਰਨਾ, ਏਰੀਆ ਕੇ ਪੂਰੇ ਲੁਧਿਆਣੇ ਨੂੰ ਅਸੀਂ ਡਿਵੈਲਪ ਕਰਨਾ।
ਅਸੀਂ ਗੱਲਬਾਤ ਕਰਦੇ ਹਾਂ ਅਹ ਇਹਨਾਂ ਦੇ ਜੋ ਪਤੀ ਨੇ ਨੀਰਜ ਜੈਨ ਜੀ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕਿਵੇਂ ਲੱਗਦਾ ਬੀਜੇਪੀ ਦਾ ਜੋ ਅਹ, ਲੁਧਿਆਣੇ ਦੇ ਵਿੱਚ ਮਤਲਬ ਰੁਝਾਨ ਪਬਲਿਕ ਦੇ ਵਿੱਚ ਕਿਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਇਸ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਅ, ਮੇਰੀ ਵਾਈਫ ਨੂੰ ਟਿਕਟ ਦੇ ਕੇ, ਮੈਂ ਉਹਨਾਂ ਦਾ ਦਿਲੋਂ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਮਾਣ ਬਖਸ਼ਿਆ, ਮੇਰੇ 'ਤੇ ਇੰਨਾ ਵਿਸ਼ਵਾਸ ਦਿਵਾਇਆ ਤੇ ਮੈਂ ਆਪਣੇ ਸਾਰੇ ਇਲਾਕਾ ਨਿਵਾਸੀ, ਜੋ ਕਿ ਮੇਰੇ ਵਾਰਡ ਦੇ, ਸਤਵੰਜਾ ਨੰਬਰ ਵਾਰਡ ਦੇ ਇਲਾਕਾ ਨਿਵਾਸੀ ਹੈ, ਉਹਨਾਂ ਅੱਗੇ ਵੀ ਮੈਂ ਅਪੀਲ ਕਰੂੰਗਾ ਕਿ ਤੁਸੀਂ ਇੱਕੀ ਦਸੰਬਰ ਨੂੰ ਆਪਣਾ ਇੱਕ ਇੱਕ ਵੋਟ ਕਮਲ ਦੇ ਨਿਸ਼ਾਨ ਤੇ ਪਾ ਕੇ ਮੇਰੀ ਵਾਈਫ ਨੂੰ ਕਾਮਯਾਬ ਬਣਾਓ। ਉਹਨਾਂ ਦੀ ਕਾਮਯਾਬੀ ਇਸ ਇਲਾਕੇ ਦੀ ਇਸ ਸਾਰੀ ਕਾਮਯਾਬੀ ਹੋਏਗੀ।
ਕਾਮਯਾਬੀ।
ਤੇ ਮੇਰੀ ਸਾਰੇ ਹੀ ਭਰਾਵਾਂ ਨੂੰ, ਭੈਣਾਂ ਨੂੰ, ਸਭ ਨੂੰ ਮੇਰੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਰੀਤੂ ਜੈਨ ਨੂੰ ਆਪਣਾ ਇਸ ਵਾਰਡ ਤੋਂ ਜਿਤਾਓ।
ਕੀ ਲੱਗਦਾ ਹੈ ਕਿ ਬੀਜੇਪੀ ਲੁਧਿਆਣੇ ਵਿੱਚੋਂ ਕਿੰਨੇ ਕੁ ਵਾਰਡਾਂ ਦੇ ਵਿੱਚ ਆਪਣੀ ਸੀਟ ਜਾਂ ਆਪਣੀ ਜਿੱਤ ਯਕੀਨੀ ਬਣਾ ਸਕਦੀ ਹੈ?
ਸਰ, ਬੀਜੇਪੀ ਪੰਜਾਹ ਤੋਂ ਉੱਤੇ ਸੀਟਾਂ ਲੈ ਜਾ ਕੇ ਇਸ ਵ- ਲੁਧਿਆਣਾ ਦੇ ਵਿੱਚ ਆਪਣਾ ਬੀਜੇਪੀ ਦਾ ਮੇਅਰ ਬਣਾਏਗੀ।
ਮੇਅਰ ਬਣਾਏਗੀ ਜੀ?
ਬਿਲਕੁਲ ਮੇਅਰ ਬਣਾਏਗੀ।
ਅ, ਤੁਸੀਂ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਇੱਥੇ ਮੋਦੀ ਫੈਕਟਰ ਕਿ ਬੀਜੇਪੀ ਬੀਜੇਪੀ ਫੈਕਟਰ?
ਮੋਗੀ ਫੈਕਟਰ ਹੈ ਜੀ, ਮੋਗੀ ਹੈ ਤਾਂ ਮੁਮਕਿਨ ਹੈ ਸਭ ਕੁਛ।
ਅੱਛਾ।